ਸਤਿ ਸ਼੍ਰੀ ਅਕਾਲ ਜੀ, Punjabtoworld ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਗੱਲ ਕਰਾਂਗੇ ਸਮੁੰਦਰ ਦੇ ਬੋਟਮ ਦੇ ਵਿੱਚ 2 ਦਿਨ ਤੱਕ ਜਿੰਦਾ ਰਹਿਣ ਵਾਲੇ ਇੱਕ ਇਨਸਾਨ ਦੇ ਬਾਰੇ, ਜੋ ਕਿ ਬਿਨਾਂ ਕਿਸੇ ਆਕਸੀਜਨ ਅਤੇ ਬਿਨਾਂ ਕਿਸੇ ਇਕਵਿਪਮੈਂਟ ਦੇ 2 ਦਿਨ ਤੱਕ ਜਿੰਦਾ ਰਿਹਾ ਸੀ, ਜਿਸ ਦਾ ਨਾਮ ਸੀ Harrison ਅਤੇ ਉਹ ਨਾਈਜੀਰੀਆ ਦਾ ਰਹਿਣ ਵਾਲਾ ਸੀ। ਇਸ ਵਿੱਚ ਕੋਈ ਸ਼ੱਕ ਨਹੀਂ ਹੈ ਕਿ ਸਮੁੰਦਰ ਬਹੁਤ ਖੌਫਨਾਕ ਹੁੰਦਾ ਹੈ ਅਤੇ ਜਦੋਂ ਕੋਈ ਇਸ ਦੇ ਅੰਦਰ ਜਾਂਦਾ ਹੈ ਤਾਂ ਇਸ ਦਾ ਖੌਫ ਹੋਰ ਵੱਧਦਾ ਜਾਂਦਾ ਹੈ। ਸਮੁੰਦਰ ਦਾ ਕੁਝ ਪਰਸੈਂਟ ਹਿੱਸਾ ਇੱਦਾਂ ਦਾ ਵੀ ਹੈ ਜਿੱਥੇ ਕਿ ਅੱਜ ਤੱਕ ਕੋਈ ਵੀ ਨਹੀਂ ਗਿਆ ਹੋਵੇਗਾ ਅਤੇ ਨਾ ਹੀ ਕੋਈ ਜਾਣਾ ਚਾਹੇਗਾ। ਇਸ ਹਿੱਸੇ ਦੇ ਵਿੱਚ ਅਗਰ ਕੋਈ ਵੀ ਬੋਟ ਜਾਂ ਫਿਰ ਪਲੇਨ ਡੁੱਬਦਾ ਹੈ ਤਾਂ ਇਸ ਵਿੱਚੋਂ ਕੋਈ ਵੀ ਇਨਸਾਨ ਅਜੇ ਤੱਕ ਵਾਪਸ ਬਚ ਕੇ ਨਹੀਂ ਆ ਸਕਿਆ। ਪਰ ਅੱਜ ਦੀ ਵੀਡੀਓ ਇੱਕ ਇੱਦਾਂ ਦੇ ਬੰਦੇ ਦੀ ਹੈ ਜੋ ਕਿ ਇੱਕ ਹੀ ਟਾਈਮ ਖੁਸ਼ਨਸੀਬ ਵੀ ਹੈ ਅਤੇ ਬਦਨਸੀਬ ਵੀ ਹੈ, ਜਿਸ ਦਾ ਨਾਮ Harrison ਹੈ। ਇਹ ਇੱਕ ਟੱਕ ਬੋਟ ਦੇ ਵਿੱਚ ਸ਼ੈਫ ਦਾ ਕੰਮ ਕਰਦਾ ਸੀ। 26 ਮਈ 2013 ਨੂੰ ਇਹ ਟੱਕ ਬੋਟ 11 ਕਰਿਊ ਮੈਂਬਰਾਂ ਦੇ ਨਾਲ ਸਮੁੰਦਰ ਦੇ ਵਿੱਚ ਇੱਕ ਆਇਲ ਟੈਂਕਰ ਦੀ ਮਦਦ ਕਰਨ ਜਾਂਦੀ ਹੈ, ਜਿਸ ਦੇ ਵਿੱਚ Harrison ਵੀ ਹੁੰਦਾ ਹੈ। ਨਾਈਜੀਰੀਆ ਤੋਂ 32 ਕਿਲੋਮੀਟਰ ਦੂਰ ਦੱਸੀ ਗਈ ਲੋਕੇਸ਼ਨ ਤੇ ਇੱਕ ਆਇਲ ਟੈਂਕਰ ਫਸ ਗਿਆ ਹੁੰਦਾ ਹੈ। ਇੱਕ ਟੱਕ ਬੋਟ ਦਾ ਕੰਮ ਇਹੀ ਹੁੰਦਾ ਹੈ ਕਿ ਅਗਰ ਕੋਈ Ship ਪਾਣੀ ਦੇ ਵਿੱਚ ਫਸ ਜਾਂਦੀ ਹੈ ਤਾਂ ਉਸ ਦੀ ਮਦਦ ਕਰਨਾ। ਪਰ ਅੱਜ ਦਾ ਦਿਨ ਇਹਨਾਂ ਲਈ ਬਿਲਕੁਲ ਚੰਗਾ ਨਹੀਂ ਸੀ। ਸਵੇਰ ਦੇ 4:30 ਹੋਏ ਸਨ ਅਤੇ ਉਹਨਾਂ ਨੇ ਉਸ ਟੈਂਕਰ ਨੂੰ ਰੱਸਿਆਂ ਦੇ ਨਾਲ ਖਿੱਚਣਾ ਸ਼ੁਰੂ ਕਰ ਦਿੱਤਾ। ਉਹ ਅੱਗੇ ਵਧਦੇ ਕਿ ਅਚਾਨਕ ਹੀ ਸਮੁੰਦਰ ਦੇ ਵਿੱਚ ਇੱਕ ਵੱਡੀ ਲਹਿਰ ਉੱਠਦੀ ਹੈ ਅਤੇ ਉਹ ਟੱਕ ਬੋਟ ਦੇ ਉੱਤੇ ਜਾ ਡਿੱਗਦੀ ਹੈ। ਇਸ ਦੇ ਕਰਕੇ ਟੱਕ ਬੋਟ ਦੇ ਉੱਤੇ ਬਹੁਤ ਜ਼ਿਆਦਾ ਪ੍ਰੈਸ਼ਰ ਪਿਆ ਅਤੇ ਉਹ ਪਲਟ ਗਈ। ਇਹ ਪ੍ਰੈਸ਼ਰ ਇੰਨਾ ਜ਼ਿਆਦਾ ਸੀ ਕਿ ਜੋ ਟੈਂਕਰ ਨੂੰ ਖਿੱਚਣ ਵਾਸਤੇ ਰੱਸੀਆਂ ਬੰਨ੍ਹੀਆਂ ਹੋਈਆਂ ਸਨ, ਉਹਨਾਂ ਦੀਆਂ ਹੁੱਕਾਂ ਟੁੱਟ ਗਈਆਂ ਅਤੇ ਟੱਕ ਬੋਟ Ship ਦੇ ਨਾਲੋਂ ਅਲੱਗ ਹੋ ਕੇ ਡੁੱਬਣਾ ਸ਼ੁਰੂ ਹੋ ਗਈ। ਅੰਦਰ ਦੇ ਜੋ 12 ਮੈਂਬਰ ਸਨ, ਉਹਨਾਂ ਦੇ ਵਿੱਚ ਹੜਕੰਪ ਮਚ ਗਿਆ। ਜ਼ਿਆਦਾਤਰ ਕਰਿਊ ਮੈਂਬਰ ਆਪਣੇ ਕੈਬਿਨ ਵਿੱਚ ਬੈਠੇ ਸਨ। ਬਦਕਿਸਮਤੀ ਨਾਲ ਉਹਨਾਂ ਦੇ ਕੈਬਿਨ ਵੀ ਲੌਕ ਸਨ, ਕਿਉਂਕਿ ਸਮੁੰਦਰ ਦੇ ਉਸ ਹਿੱਸੇ ਵਿੱਚ ਸਮੁੰਦਰੀ ਲੁਟੇਰਿਆਂ ਦੇ ਅਟੈਕ ਬਹੁਤ ਹੁੰਦੇ ਸਨ। ਇਸ ਲਈ ਉਹਨਾਂ ਨੇ ਕੈਬਿਨ ਨੂੰ ਲੌਕ ਕੀਤਾ ਹੋਇਆ ਸੀ। ਕੈਬਿਨ ਨੂੰ ਲੌਕ ਕਰਨ ਦੇ ਨਾਲ ਲੁਟੇਰਿਆਂ ਨੂੰ ਤਾਂ ਆਉਣ ਤੋਂ ਰੋਕ ਸਕਦੇ ਸੀ, ਪਰ ਸਮੁੰਦਰ ਦੇ ਪਾਣੀ ਨੂੰ ਆਉਣ ਤੋਂ ਨਹੀਂ ਰੋਕ ਸਕਦੇ ਸਨ। ਪਾਣੀ ਬਹੁਤ ਤੇਜ਼ੀ ਨਾਲ ਅੰਦਰ ਆ ਰਿਹਾ ਸੀ, ਪਰ ਖੁਸ਼ਕਿਸਮਤੀ ਨਾਲ Harrison ਉਸ ਟਾਈਮ ਵਾਸ਼ਰੂਮ ਗਿਆ ਹੋਇਆ ਸੀ। ਜਦੋਂ ਬੋਟ ਪਲਟਦੀ ਹੈ ਤਾਂ ਉਸ ਟਾਈਮ ਉਹ ਵਾਸ਼ਰੂਮ ਵਿੱਚ ਸੀ ਤੇ ਉਹ ਵਾਸ਼ਰੂਮ ਦੀ ਛੱਤ ਦੇ ਨਾਲ ਬਹੁਤ ਜ਼ੋਰ ਨਾਲ ਵੱਜਦਾ ਹੈ। ਅਜੇ ਉਸ ਨੂੰ ਕੁਝ ਸਮਝ ਆਉਂਦਾ ਕਿ ਕੀ ਹੋਇਆ ਹੈ, ਇੰਨੀ ਦੇਰ ਨੂੰ ਪਾਣੀ ਵਾਸ਼ਰੂਮ ਦੇ ਵਿੱਚ ਆਉਣਾ ਸਟਾਰਟ ਹੋ ਗਿਆ। Harrison ਹਿੰਮਤ ਕਰਕੇ ਵਾਸ਼ਰੂਮ ਦਾ ਦਰਵਾਜ਼ਾ ਖੋਲ੍ਹਣ ਦੇ ਵਿੱਚ ਕਾਮਯਾਬ ਹੋ ਜਾਂਦਾ ਹੈ। ਜਿਵੇਂ ਹੀ ਵਾਸ਼ਰੂਮ ਦਾ ਦਰਵਾਜ਼ਾ ਖੋਲ੍ਹਿਆ, ਪਾਣੀ ਦਾ ਵਹਾਅ Harrison ਨੂੰ ਵਹਾ ਕੇ ਬੋਟ ਦੇ ਦੂਜੇ ਵਾਸ਼ਰੂਮ ਤੱਕ ਲੈ ਜਾਂਦਾ ਹੈ। ਉੱਥੇ ਇੱਕ ਏਅਰ ਪੋਕਟ ਹੁੰਦਾ ਹੈ ਅਤੇ ਇੰਨੇ ਟਾਈਮ ਨੂੰ ਬਹੁਤ ਹੀ ਜ਼ਿਆਦਾ ਹਨੇਰਾ ਹੋ ਜਾਂਦਾ ਹੈ। ਬਸ ਉਸ ਨੂੰ ਇਹ ਮਹਿਸੂਸ ਹੋ ਰਿਹਾ ਸੀ ਕਿ ਉਸ ਦੀ ਸਾਰੀ ਬੋਡੀ ਪਾਣੀ ਦੇ ਅੰਦਰ ਹੈ ਅਤੇ ਉਸ ਦਾ ਚਿਹਰਾ ਇੱਕ ਏਅਰ ਪੋਕਟ ਦੇ ਵਿੱਚੋਂ ਨਿਕਲਿਆ ਹੋਇਆ ਹੈ। ਇੰਨੇ ਟਾਈਮ ਨੂੰ ਬੋਟ ਸਮੁੰਦਰ ਦੇ ਬੋਟਮ ਵਿੱਚ ਜਾ ਲੱਗੀ ਤੇ ਇੱਕ ਖਾਮੋਸ਼ੀ ਜਿਹੀ ਛਾ ਗਈ।
ਟੱਕ ਬੋਟ ਸਮੁੰਦਰ ਦੇ ਸਰਫੇਸ ਤੋਂ 30 ਮੀਟਰ ਨੀਚੇ ਚਲੀ ਗਈ ਸੀ। Harrison ਨੂੰ ਤੈਰਨ ਦਾ ਕੋਈ ਵੀ ਐਕਸਪੀਰੀਅੰਸ ਨਹੀਂ ਸੀ ਅਤੇ ਉਹ ਸਮੁੰਦਰ ਦੇ ਠੰਡੇ ਪਾਣੀ ਦੇ ਵਿੱਚ ਇਕੱਲਾ ਰਹਿ ਗਿਆ ਸੀ। ਉਸ ਨੂੰ ਪਤਾ ਸੀ ਕਿ ਉਸ ਦੇ ਬਚਣ ਦੇ ਚਾਂਸ ਬਹੁਤ ਜ਼ਿਆਦਾ ਘੱਟ ਨੇ, ਕਿਉਂਕਿ ਜਿਹੜੇ ਏਅਰ ਪੋਕਟ ਰਾਹੀਂ ਉਹ ਸਾਹ ਲੈ ਰਿਹਾ ਸੀ, ਉਸ ਦੇ ਵਿੱਚ ਕਦੇ ਵੀ ਪਾਣੀ ਭਰ ਸਕਦਾ ਸੀ। ਜਿਵੇਂ ਤਿਵੇਂ ਕਰਕੇ ਉਹ ਉੱਥੋਂ ਨਿਕਲਣ ਦਾ ਫੈਸਲਾ ਕਰਦਾ ਹੈ। ਹੱਥਾਂ ਦੇ ਨਾਲ ਮਹਿਸੂਸ ਕਰਕੇ ਉਸਨੇ ਇੱਕ ਹੋਰ ਜਗ੍ਹਾ ਲੱਭੀ, ਜਿੱਥੇ ਕਿ ਜ਼ਿਆਦਾ ਵੱਡਾ ਏਅਰ ਪਾਕਟ ਸੀ। ਇਹ ਟੱਕ ਬੋਟ ਦੇ ਇੰਜੀਨੀਅਰ ਦਾ ਕੈਬਿਨ ਸੀ, ਜਿੱਥੇ ਕਿ ਉਸਨੇ ਰੁਕਣ ਦਾ ਫੈਸਲਾ ਕੀਤਾ। ਨਾ ਕੁਝ ਖਾਣ ਨੂੰ ਤੇ ਨਾ ਹੀ ਕੁਝ ਪੀਣ ਨੂੰ। ਸਪਲਾਈ ਬਸ ਇੰਨੀ ਸੀ ਕਿ ਜਿੰਨੀ ਕਿ ਏਅਰ ਪੋਕਟ ਦੇ ਵਿੱਚ ਸੀ। ਇਹ ਏਅਰ ਪੋਕਟ ਸਿਰਫ 1.2 ਮੀਟਰ ਦੇ ਵਿੱਚ ਹੀ ਸੀ। ਇੰਨੀ ਘੱਟ ਜਗ੍ਹਾ ਦੇ ਵਿੱਚ ਆਖਿਰ ਕਿੰਨਾ ਆਕਸੀਜਨ ਹੋਵੇਗਾ ਕਿ ਜੋ Harrison ਨੂੰ ਜਿੰਦਾ ਰੱਖ ਪਾਵੇਗਾ? ਉਸ ਦੇ ਬਚਣ ਦੇ ਚਾਂਸ ਇੱਥੇ ਵੀ ਬਹੁਤ ਘੱਟ ਸਨ। ਉਹ ਅਜੇ ਇਸ ਖੌਫ ਦੇ ਵਿੱਚ ਹੀ ਸੀ ਕਿ ਇੰਨੀ ਦੇਰ ਨੂੰ ਉਸ ਨੂੰ ਕੁਝ ਆਵਾਜ਼ਾਂ ਸੁਣਾਈ ਦਿੱਤੀਆਂ। ਇਹ ਇੱਕ ਸ਼ਾਰਕ ਦੀ ਆਵਾਜ਼ ਸੀ, ਜੋ ਕਿ ਕਿਸੇ ਚੀਜ਼ ਨੂੰ ਖਾ ਰਹੀ ਸੀ। Harrison ਨੇ ਦੇਖਿਆ ਤਾਂ ਨਹੀਂ ਸੀ, ਪਰ ਉਸ ਨੂੰ ਪੱਕਾ ਯਕੀਨ ਸੀ ਕਿ ਸ਼ਾਰਕ ਉਸ ਦੇ ਸਾਥੀਆਂ ਤੱਕ ਪਹੁੰਚਣ ਵਿੱਚ ਕਾਮਯਾਬ ਹੋ ਗਈ ਹੈ। Harrison, ਜੋ ਕਿ ਮੌਤ ਦੇ ਮੂੰਹ ਦੇ ਅੰਦਰ ਜਿੰਦਾ ਸੀ, ਉਸ ਨੇ ਹੁਣ ਆਪਣਾ ਦਿਮਾਗ ਚਲਾਉਣਾ ਸ਼ੁਰੂ ਕੀਤਾ। ਹੱਥ ਪੈਰ ਮਾਰਨ ਤੋਂ ਬਾਅਦ ਉਸ ਨੂੰ ਕੋਕ ਦੇ ਕੁਝ ਕੈਨ ਮਿਲੇ। ਉਸ ਨੇ ਉਹਨਾਂ ਨੂੰ ਪੀ ਕੇ ਖੁਦ ਨੂੰ ਡੀਹਾਈਡਰੇਟ ਹੋਣ ਤੋਂ ਬਚਾ ਲਿਆ। ਉਸ ਤੋਂ ਬਾਅਦ ਉਸ ਨੂੰ ਇੱਕ ਤੈਰਦਾ ਹੋਇਆ ਮੈਟਰਸ ਮਿਲਿਆ। ਉਸ ਨੇ ਉਸ ਦੇ ਉੱਪਰ ਲੇਟ ਕੇ ਆਪਣੀ ਛਾਤੀ ਨੂੰ ਪਾਣੀ ਤੋਂ ਬਾਹਰ ਕੱਢ ਲਿਆ। ਅਗਰ ਥੋੜ੍ਹੀ ਦੇਰ ਹੋਰ ਉਹ ਪਾਣੀ ਦੇ ਵਿੱਚ ਰਹਿੰਦਾ ਤਾਂ ਹਾਈਪਰਥਰਮੀਆ ਦਾ ਸ਼ਿਕਾਰ ਹੋ ਜਾਂਦਾ। ਇਸ ਕੰਡੀਸ਼ਨ ਵਿੱਚ ਬੋਡੀ ਦੀ ਸਾਰੀ ਹੀਟ ਨਿਕਲ ਜਾਂਦੀ ਹੈ ਅਤੇ ਇਸ ਦਾ ਨਤੀਜਾ ਮੌਤ ਤੋਂ ਇਲਾਵਾ ਹੋਰ ਕੁਝ ਨਹੀਂ ਸੀ। ਇਸ ਸਭ ਤੋਂ ਬਚਣ ਦੇ ਲਈ ਤਾਂ ਉਹ ਕਾਮਯਾਬ ਹੋ ਗਿਆ ਸੀ, ਪਰ ਇੱਕ ਚੀਜ਼ ਹੋਰ ਸੀ ਜਿਸ ਦਾ ਕੋਈ ਵੀ ਹੱਲ ਨਹੀਂ ਮਿਲ ਰਿਹਾ ਸੀ। ਉਹ ਸੀ ਆਕਸੀਜਨ ਦਾ ਲੈਵਲ, ਜੋ ਕਿ ਤੇਜ਼ੀ ਦੇ ਨਾਲ ਡਿੱਗਦਾ ਜਾ ਰਿਹਾ ਸੀ। ਜਿੰਨੇ ਛੋਟੇ ਪੋਕਟ ਦੇ ਵਿੱਚ ਉਹ ਸੀ, ਇੱਕ ਐਸਟੀਮੇਟ ਦੇ ਹਿਸਾਬ ਨਾਲ ਇੱਕ ਇਨਸਾਨ 60 ਘੰਟੇ ਤੱਕ ਜਿੰਦਾ ਰਹਿ ਸਕਦਾ ਸੀ। Harrison ਸਮੁੰਦਰ ਦੇ 30 ਮੀਟਰ ਅੰਦਰ ਇੱਕ ਛੋਟੇ ਜਿਹੇ ਕਮਰੇ ਦੇ ਵਿੱਚ, ਇੱਕ ਛੋਟੇ ਜਿਹੇ ਪੋਕਟ ਦੇ ਵਿੱਚ ਜਿੰਦਾ ਸੀ। ਇਸ ਹਾਦਸੇ ਨੂੰ 2 ਦਿਨ ਗੁਜ਼ਰ ਗਏ ਸਨ ਅਤੇ ਆਕਸੀਜਨ ਪਹਿਲਾਂ ਹੀ ਬਹੁਤ ਘੱਟ ਸੀ। ਆਕਸੀਜਨ ਬਿਲਕੁਲ ਥੋੜ੍ਹੀ ਜਿਹੀ ਰਹਿ ਗਈ ਸੀ। ਉਹ ਹਨੇਰੇ ਦੇ ਵਿੱਚ ਆਪਣੀ ਮੌਤ ਨੂੰ ਉਡੀਕ ਰਿਹਾ ਸੀ। ਉਹ ਇਹ 2 ਦਿਨ ਤੋਂ ਬਾਅਦ ਆਪਣੀ ਮੌਤ ਦੇ ਬਿਲਕੁਲ ਕਰੀਬ ਹੀ ਸੀ ਕਿ ਉਸ ਨੂੰ ਇੱਕ ਨੌਕ ਕਰਨ ਦੀ ਆਵਾਜ਼ ਆਈ। ਆਇਲ ਟੈਂਕਰ ਦੇ ਮੈਂਬਰਾਂ ਨੇ ਇੱਕ ਡਾਈਵਰਸ ਦੀ ਟੀਮ ਭੇਜੀ ਸੀ, ਜੋ ਕਿ ਉਸ ਮਲਬੇ ਦੇ ਵਿੱਚੋਂ ਲਾਸ਼ਾਂ ਨੂੰ ਲੱਭਣ ਆਈ ਸੀ। ਉਹਨਾਂ ਨੂੰ ਇਹ ਬਿਲਕੁਲ ਅੰਦਾਜ਼ਾ ਨਹੀਂ ਸੀ ਕਿ ਇੱਕ ਬੰਦਾ ਮਲਬੇ ਦੇ ਵਿੱਚ 2 ਦਿਨ ਬਾਅਦ ਵੀ ਜਿੰਦਾ ਹੋਵੇਗਾ। ਇੰਨੇ ਟਾਈਮ ਨੂੰ Harrison ਨੂੰ ਇੰਜੀਨੀਅਰ ਦੇ ਰੂਮ ਦੇ ਵਿੱਚ ਇੱਕ ਲਾਈਟ ਪੈਂਦੀ ਦਿਖਾਈ ਦਿੱਤੀ। ਉਸ ਦੀ ਖੁਸ਼ੀ ਦੀ ਕੋਈ ਵੀ ਲਿਮਟ ਨਹੀਂ ਸੀ, ਜਦੋਂ ਉਸਨੇ ਆਪਣੇ ਕੋਲ ਇੱਕ ਰੈਸਕਿਊ ਡਾਈਵਰ ਨੂੰ ਦੇਖਿਆ। ਡਾਈਵਰ ਦਾ ਕਹਿਣਾ ਸੀ ਕਿ Harrison ਮੌਤ ਤੋਂ ਸਿਰਫ ਕੁਝ ਮਿੰਟ ਦੂਰ ਸੀ।
ਉਸ ਦੀ ਬੋਡੀ ਇੱਦਾਂ ਦੀ ਹੋ ਗਈ ਸੀ ਕਿ ਉਹ ਆਪਣੀਆਂ ਅੱਖਾਂ ਵੀ ਨਹੀਂ ਖੋਲ੍ਹ ਪਾ ਰਿਹਾ ਸੀ। ਡਾਈਵਰ ਨੇ ਉਸੇ ਟਾਈਮ ਉਸ ਨੂੰ ਆਕਸੀਜਨ ਹੈਲਮਟ ਪਾਇਆ ਅਤੇ ਉਸ ਦਾ ਆਕਸੀਜਨ ਲੈਵਲ ਨੋਰਮਲ ਕੀਤਾ। Harrison ਨੂੰ ਉਸੇ ਟਾਈਮ ਸਮੁੰਦਰ ਦੇ ਵਿੱਚੋਂ ਬਾਹਰ ਨਹੀਂ ਕੱਢਿਆ ਜਾ ਸਕਦਾ ਸੀ। ਅਗਰ ਉਸ ਨੂੰ ਉਸੇ ਟਾਈਮ ਸਮੁੰਦਰ ਦੇ ਵਿੱਚੋਂ ਬਾਹਰ ਕੱਢਿਆ ਜਾਂਦਾ ਤਾਂ ਪ੍ਰੈਸ਼ਰ ਚੇਂਜ ਹੋ ਜਾਂਦਾ ਅਤੇ ਉਸ ਦੇ ਕਾਰਨ ਉਸ ਦਾ ਹਾਰਟ ਵੀ ਫੇਲ ਹੋ ਸਕਦਾ ਸੀ। ਇਸ ਕਰਕੇ ਇੱਕ ਡਾਈਵਿੰਗ ਬੈਲ ਮੰਗਾਈ ਗਈ ਅਤੇ Harrison ਨੂੰ ਉਸ ਦੇ ਵਿੱਚ ਪਾ ਕੇ ਬਾਹਰ ਕੱਢਿਆ ਗਿਆ। ਬਾਹਰ ਕੱਢਣ ਦੇ ਬਾਅਦ ਵੀ ਉਸ ਨੂੰ ਇਸ ਡਾਈਵਿੰਗ ਬੈਲ ਦੇ ਵਿੱਚ 2 ਦਿਨ ਰਹਿਣਾ ਪਿਆ, ਕਿਉਂਕਿ ਉਹ ਇਸ ਡਾਈਵਿੰਗ ਬੈਲ ਦਾ ਪ੍ਰੈਸ਼ਰ ਹੌਲੀ-ਹੌਲੀ ਘੱਟ ਕਰ ਰਹੇ ਸੀ। 2 ਦਿਨ ਬਾਅਦ Harrison ਬਿਲਕੁਲ ਸਹੀ ਹੋ ਗਿਆ ਅਤੇ ਹੋਸ਼ ਵਿੱਚ ਆਉਂਦਿਆਂ ਹੀ ਉਸਨੇ ਇਹ ਗੱਲ ਕਹੀ ਕਿ ਉਹ ਹੁਣ ਕਦੇ ਵੀ ਸਮੁੰਦਰ ਦੇ ਲਾਗੇ ਵੀ ਨਹੀਂ ਭਟਕੇਗਾ। Harrison ਸਮੁੰਦਰ ਦੇ ਵਿੱਚ ਬਿਨਾਂ ਕਿਸੇ ਇਕਵਿਪਮੈਂਟ ਦੇ ਸਾਰਿਆਂ ਤੋਂ ਜ਼ਿਆਦਾ ਟਾਈਮ ਰਹਿਣ ਵਾਲਾ ਤੇ ਫਿਰ ਜਿੰਦਾ ਬਾਹਰ ਵਾਪਿਸ ਨਿਕਲਣ ਵਾਲਾ ਦੁਨੀਆ ਤੇ ਪਹਿਲਾ ਤੇ ਸ਼ਾਇਦ ਆਖਰੀ ਇਨਸਾਨ ਹੈ। ਇਹ ਵੀਡੀਓ ਤੁਹਾਨੂੰ ਕਿਵੇਂ ਲੱਗੀ, ਪਲੀਜ਼ comment ਕਰਕੇ ਜ਼ਰੂਰ ਦੱਸਣਾ ਅਤੇ ਇੱਦਾਂ ਦੀਆਂ ਹੋਰ ਜਾਣਕਾਰੀਆਂ ਵਾਸਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ।